ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦਾ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਚਲੋ ਜੀ, ਅੱਜ ਆਪਾਂ ਪਹੁੰਚੇ ਸੀਗੇ ਪਿੰਡ ਬੁਗਰਾ, ਜ਼ਿਲ੍ਹਾ ਸੰਗਰੂਰ ਦੇ ਵਿੱਚ ਜੀ, ਬੋਰ ਦੇ ਵਿੱਚ ਮਾਰਨ ਕੈਮਰਾ। ਤੇ ਇੱਧਰ ਖੜੀ ਆਪਣੀ ਗੱਡੀ ਤੇ ਤਾਰ ਤੂਰ ਉਧੇੜ ਲਈ ਸੀ ਆਪਾਂ ਨੇ। ਤੇ ਆ ਰਿਹਾ ਜੀ ਆਪਣਾ ਬੋਰ, ਤੇ ਬੋਰ ਦੇ ਵਿੱਚ ਪ੍ਰੋਬਲਮ ਤੇ ਰੇਤਾ ਮਾਰਦਾ ਬੋਰ। ਆਹ ਦੇਖ ਸਕਦੇ ਤੁਸੀਂ ਜਿਵੇਂ ਆਹ ਰੇਤਾ ਪਿਆ ਹੈਗਾ। ਤੇ ਇੱਧਰ ਆਹ ਖੇਲ ਦੇ ਵਿੱਚ ਵੀ ਰੇਤਾ ਪਿਆ ਹੈਗਾ। ਤੇ ਰੇਤਾ ਮਾਰਦਾ ਬੋਰ ਤੇ ਪਾ ਕੇ ਕੈਮਰਾ ਕਰਦੇ ਚੈੱਕ। ਇੱਧਰ ਆਪਣਾ ਕੈਮਰਾ ਤੇ ਕੈਮਰਾਮੈਨ ਰੈਡੀ ਨੇ।
ਰੇਤਾ ਬਹੁਤ ਚੱਕਿਆ ਇਹਨੇ, ਬਹੁਤ ਦਿਨ।
ਇਹਦੇ ਪਿੱਛੇ ਪਾਉਣਾ ਪਊ ਸ਼ੀਸ਼ੇ ਤੇ ਜੀ।
ਹਨੇਰਾ ਕਰਨਾ।
ਹਨੇਰਾ ਕਰਨਾ। ਇਹ ਤਾਂ ਬਾਹਰ ਦੀ ਪਊਗਾ ਇਹ।
ਬਾਹਰ ਦੀ ਦੇਖ ਲੈ ਬਈ, ਆਹ ਕਾਲਾ ਜਿਹਾ ਪਰਨਾ ਪਤਾ ਹੀ ਨਹੀਂ।
ਲੰਮੇ ਲੋਟ ਕਰ ਲੈ, ਹਾਂ। ਪਰਨੇ ਲੰਮੇ ਲੋਟ ਕਰ ਲੈ।
ਤੌਲੀਆ ਦੇਵਾਂ ਨਹੀਂ?
ਨਹੀਂ ਕੋਈ ਨਾ, ਆ ਲੈ ਫੜਾ, ਤਾਂ ਰੱਖ ਦੇ। ਉਹ ਫਿਰ ਸਾਨੂੰ ਲੜ ਕਰ ਦੀ। ਚੱਲ। ਹੋਰ ਫੜਾਵਾਂ ਨਿਕਲ ਚੀਜ਼? ਚੱਲ ਆ ਜਾ। ਆ ਗਿਆ।
ਅੱਜ ਕੱਢੀ ਮੋਟਰ ਇਹ?
ਕੱਲ੍ਹ।
ਰੇਤਾ ਹੈ ਮੋਟਰ ਦੇ ਉੱਤੇ?
ਹਾਂ।
ਮੋਟਰ ਦੇ ਉੱਪਰ ਤਾਂ ਨਹੀਂ ਇੰਨਾ ਆਇਆ, ਸਮਝ, ਰੇਤ ਜਾ ਕੇ ਖੜੀ ਆ ਥੱਲੇ, ਫਿਰ ਹੌਲੀ ਹੌਲੀ ਜਾਂਦੀ ਸੀ।
ਉੱਪਰ ਨਹੀਂ ਤੀ।
ਹੌਲੀ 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 ਚੱਲ। ਬੋਰ ਕਿੰਨਾ ਡੂੰਘਾ ਜੀ ਇਹ?
ਇਹ 300 ਤੇ ਸਾਲ ਹੈ ਇਹਦਾ। 200।
ਹੌਲੀ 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 ਹੌਲੀ। ਚੱਲ।
70 ਕੁ ਹੋਊ।
ਜਾਲੀ।
ਜਾਲੀ ਇਹ ਤਾਂ ਸਾਕਟਾਂ 'ਚ ਲਾਈ ਹੋਈ ਹੈ ਜੀ, ਸਾਕਟ ਲੂਜ਼ ਹੋਣੇ।
Okay, okay.
ਇਹ ਮਿਸਤਰੀ ਪਾਉਂਦੇ ਨੇ ਵੱਢ ਕੇ ਟੋਟਾ ਜਿਹਾ ਪਾਉਂਦੇ ਥੋੜਾ ਜਿਹਾ।
ਉਹੀ ਜਾਲੀ ਹੈ।
ਡਾਡਾ ਫਿਰਦੇ ਨੇ ਵਿੱਚ।
ਕਿੰਨਾ ਹੋ ਗਿਆ? ਉੱਥੇ 35 ਦੇ ਦੀ। ਜਾਣ ਦੇ, ਹੌਲੀ ਚੱਲੀਂ। ਮਾੜਾ ਤਾਂ ਚੱਕ ਛੱਡੀਂ। ਜਾਣ ਦੇ, ਹੌਲੀ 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 ਚੱਲ ਜਮਾ।
ਪਾਨਾ ਕਦੇ ਨਾਲ ਭੇਜਿਆ ਤੀ ਕੋਈ?
ਹੈ ਡਿਸਕੋ ਜੀ ਦੀ।
ਹੌਲੀ ਚੱਲ, ਹੌਲੀ। ਹੌਲੀ ਹੌਲੀ ਰੋ ਉੱਪਰ ਕਰੀ। ਕਿੰਨਾ ਹੋ ਗਿਆ? ਕਿੰਨਾ ਵੇਲਾ ਤੀ?
ਬਸ ਅਸੀਂ 70 ਹੀ ਬਣੇ ਤੇ ਉਦੋਂ। 70, ਹਾਂ, 70 ਹੀ ਬਣੇ ਤੀ। ਡੇਢ ਟੋਟਾ ਪਾਣੀ ਚ ਆਇਆ ਸੀ। ਡੇਢ ਦੇ ਵਿੱਚ ਦੋ ਲੈਂਥਾਂ।
ਦੋ ਲੈਂਥਾਂ ਪਾਣੀ।
ਚਾਰ ਟੋਟੇ, ਇੱਕ ਦੂਜੇ ਦਾ ਆ ਗਿਆ ਸੀ।
ਮੋਟਰ ਕਿੰਨੇ ਚੱਲਦੀ ਤੀ ਆਪਣੀ? 190 ਦੇ।
190 ਤੇ 180 ਤੇ ਦੀ, 90 ਤਾਂ ਹੁਣ ਸਾਰੀ 10 ਕੁ ਦਿਨਾਂ ਦੀ ਕਰੀ ਤੀ।
80, 90, 20 ਫੁੱਟ, ਠੀਕ ਆ। ਜਿਹੜਾ ਉਰੇ ਤੱਕ ਬੋਰ ਆ, ਉਰੇ ਤੱਕ ਤਾਂ ਸਹੀ ਹੈ ਜੀ ਬੋਰ ਇਹ ਆਪਣਾ।
ਅੱਛਾ।
ਇਹ ਤੋਂ ਬਾਅਦ ਬੋਰ ਇਹ ਮੰਨ ਲਓ ਟੁੱਟ ਗਿਆ, ਉਰੇ ਪਹਿਲਾਂ ਮੋਟਰ ਚੱਲਦੀ ਹੋਣੀ।
ਠੀਕ।
ਇਹ ਤੋਂ ਬਾਅਦ ਇਹਨੂੰ ਬੋਰ ਵਿਹਲਾ ਕਰਾਂਗੇ ਆਪਾਂ, ਬੋਕੀਆਂ ਲਾ ਕੇ ਦੇਖਾਂਗੇ। ਜੇ ਤਾਂ ਹੋ ਗਿਆ ਬੋਰ ਵਿਹਲਾ ਜੀ, ਦੇਖੋ 200 ਫੁੱਟ ਤੱਕ, ਫਿਰ ਤਾਂ ਆਪਾਂ ਇਹ 'ਚ ਪਾਈਪ ਪਾਵਾਂਗੇ, ਨਹੀਂ ਫਿਰ ਆਪਾਂ ਪਾਈਪ ਨਹੀਂ ਪਾਉਂਦੇ ਹੈਗੇ, ਕੁਛ ਨਹੀਂ ਕਰਦੇ ਫਿਰ ਇਹ 'ਚ।
ਕੱਢ ਦੀ।
ਕਿਵੇਂ?
ਜਿਵੇਂ ਹੁਣ ਜੇ ਤਾਂ ਬੋਰ ਵਿਹਲਾ ਹੋ ਗਿਆ।
ਯਾਰ ਇੱਕ
ਫਾਈਨਲੀ ਕੈਮਰਾ ਵੱਜ ਚੁੱਕਿਆ ਤੇ ਕਰਾਉਣਾ ਤੁਹਾਡੀ ਮਿਸਤਰੀ ਨਾਲ ਗੱਲ। ਸੋ ਹਾਂਜੀ ਮਿਸਤਰੀ, ਕੀ ਰਿਪੋਰਟ ਆ ਬੋਰ ਦੀ?
ਸਤਿ ਸ੍ਰੀ ਅਕਾਲ ਜੀ, ਪਿੰਡ ਪਹੁੰਚੇ ਹਾਂ ਬੁਗਰਾ, ਜ਼ਿਲ੍ਹਾ ਆਪਣਾ ਸੰਗਰੂਰ ਆ, ਤੇ ਬਾਈ ਹਰਦੀਪ ਦੇ ਪਹੁੰਚੇ ਤੀ ਦੂਜੇ ਬੋਰ ਤੇ। ਪਹਿਲਾ ਬੋਰ ਅਲੱਗ ਚੈੱਕ ਕੀਤਾ ਤੀ, ਇਹ 9 ਇੰਚੀ ਬੋਰ ਹੈ।
ਹਾਂਜੀ।
ਪਲਾਸਟਿਕ ਦਾ ਬੋਰ ਹੈ ਤੇ ਉਰੇ ਆਪਣਾ ਇਹ ਬੋਰ ਚੈੱਕ ਕਰ ਲਿਆ ਆਪਾਂ ਨੇ। 9 ਇੰਚੀ ਬੋਰ ਤੇ ਪਾਣੀ ਲੈਵਲ 145 ਫੁੱਟ ਤੇ ਆਇਆ ਤੇ 170 ਫੁੱਟ ਤੱਕ ਇਹ ਮੰਨ ਲਓ ਭਰਿਆ ਹੋਇਆ ਹੈਗਾ ਬੋਰ।
ਠੀਕ ਹੈ ਜੀ।
ਬਾਕੀ ਉੱਪਰਲਾ ਖਾਲੀ, ਉੱਪਰਲਾ ਠੀਕ ਆ ਬੋਰ, ਥੱਲੋਂ ਟੁੱਟ ਗਿਆ ਬੋਰ। 4 ਇੰਚੀ ਡਰਾਈਵਰੀ ਦੀ ਮੋਟਰ ਫਸ ਗਈ ਤੀ ਇਹਨਾਂ ਦੀ, 190 ਤੇ ਮੋਟਰ ਚੱਲਦੀ ਸੀਗੀ।
ਠੀਕ ਹੈ ਜੀ।
ਤੇ ਬਾਕੀ ਹੋਰ ਕੋਈ ਕੰਮ ਕਰਾਉਣਾ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ। ਮੇਰਾ ਨਾਮ ਹੈ ਮੁਖਤਿਆਰ ਸਿੰਘ, ਪਿੰਡ ਨਮੋਲ, ਜ਼ਿਲ੍ਹਾ ਸੰਗਰੂਰ ਆ। ਮੋਬਾਈਲ ਨੰਬਰ ਹੈ 9781754490।